ਅੱਜ ਵੀਡੀਓ 'ਚ ਤੁਹਾਨੂੰ 6 ਲੱਖ ਦੀ ਕੋਠੀ ਦੇਖਣ ਨੂੰ ਮਿਲ ਜੂਗੀ ਤੇ ਜਮਾਂ ਸਸਤੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਵਾਰੀ ਸਿਰ ਆਪਾਂ ਸਾਰੀ ਗੱਲਬਾਤ ਕਰਾਂਗੇ, ਸਾਰਾ ਕੁਝ ਤੁਹਾਨੂੰ ਕੋਠੀ ਬਾਰੇ ਦੱਸਾਂਗੇ, ਗੱਡੀ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਬਾਕੀ ਤੁਹਾਨੂੰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਆਪਣਾ WhatsApp number ਲਿਖਿਆ ਹੋਇਆ ਮਿਲ ਜੂਗਾ, 94659 29488। ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਗੱਲ ਕਰਾਂਗੇ ਪਹਿਲੀ ਗੱਡੀ ਤੋਂ। ਪਹਿਲੀ ਗੱਡੀ ਆਪਣੇ ਕੋਲੇ i20 ਪਹੁੰਚੀ ਹੈ ਜੀ, ਡੀਜ਼ਲ ਤੇ ਗੱਡੀ ਆ, 2012 ਮਾਡਲ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਅੰਦਰੋਂ ਬਹੁਤ ਸੋਹਣੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। Music system, AC heater, seat cover, ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। 84,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਕੁੱਲ 84,000 ਚੱਲੀ ਹੋਈ ਹੈ। ਜਲੰਧਰ ਦਾ ਨੰਬਰ ਹੈ ਜੀ ਗੱਡੀ ਦਾ। ਬਾਕੀ ਤੁਹਾਨੂੰ ਫੋਟੋਆਂ 'ਚ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਦੂਜੇ ਨਾਮ ਗੱਡੀ ਆ, ਸ਼ੋਰੂਮ ਕੰਡੀਸ਼ਨ ਹੈ। ਜਿਨ੍ਹਾਂ ਕੋਲੇ ਹੁਣ ਗੱਡੀ ਆ ਸੀ, ਉਹ ਜਿਹੜੇ ਮਾਲਕ ਨੇ ਹੁਣ ਆਰਮੀ ਪਰਸਨ ਨੇ ਜੀ, ਤੇ ਮਾੜਾ ਮੋਟਾ ਜਦੋਂ ਆਉਂਦੇ ਆ ਜੀ ਛੁੱਟੀ ਉਦੋਂ ਚਲਾਉਂਦੇ, ਨਹੀਂ ਤਾਂ ਘਰੇ ਐਵੇਂ ਵਿਹਲੀ ਗੱਡੀ ਖੜੀ ਰਹਿੰਦੀ ਆ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ, ਗੱਡੀ ਦਾ ਰੇਟ ਤੁਹਾਨੂੰ ਪਸੰਦ ਆਊਗਾ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸ ਹੀ ਦਿੱਤਾ ਸੀ। ਬਾਕੀ ਤੁਸੀਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ, ਸਾਰਾ ਕੁਝ ਤੁਹਾਨੂੰ ਮਾਲਕ ਜਿੰਨੀ ਜਾਣਕਾਰੀ ਰਹਿ ਗਈ ਜਾਂ ਤੁਸੀਂ ਕੁਝ ਪੁੱਛਣਾ ਸੀ ਤਾਂ ਤੁਸੀਂ ਫੋਨ ਕਰਕੇ ਪੁੱਛ ਲਿਓ, 91497 33835, ਕਰੋ ਜੀ ਗੱਲ। ਤੇ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਮਰੂਤੀ 800। ਮਾਲਕ ਨੇ ਛੇਤੀ ਤੋਂ ਛੇਤੀ ਵੇਚਣੀ ਹੈ ਜੀ, ਮਾਲਕ ਨੂੰ ਪੈਸਿਆਂ ਦੀ ਲੋੜ ਹੈ। ਤੇ ਇਸ ਗੱਡੀ ਦੀ ਸ਼ਾਇਦ ਪਹਿਲਾਂ ਵੀ ਤੁਸੀਂ ਐਡ ਦੇਖੀ ਹੋਵੇ ਤੇ ਗੱਡੀ ਹਲੇ ਤੱਕ ਸੇਲ ਨਹੀਂ ਹੋਈ ਜੀ। ਇਹ ਮਾਲਕ ਨੂੰ ਪੈਸਿਆਂ ਦੀ ਲੋੜ ਹੈ, ਕਿਸੇ ਨੂੰ ਪਸੰਦ ਆਵੇ ਤਾਂ ਗੱਲਬਾਤ ਕਰ ਲਿਓ ਜੀ। ਤੇ ਜਿਹਨੇ ਹਲੇ ਤੱਕ ਗੱਡੀ ਇਹ ਨਹੀਂ ਦੇਖੀ ਤਾਂ ਇਹਦੀ ਗੱਡੀ ਦੀ ਤੁਹਾਨੂੰ ਮੈਂ ਜਾਣਕਾਰੀ ਕਨਫਰਮ ਕਰਵਾ ਦੇਣਾ ਜੀ। ਮਾਡਲ 2008 ਹੈ ਜੀ ਇਸ ਗੱਡੀ ਦਾ, ਪੰਜਾਬ ਨੰਬਰ ਲੱਗਿਆ ਹੋਇਆ ਤੇ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਤੇ 61,000 ਰੁਪਿਆ ਮਾਲਕ ਨੇ ਇੱਕ ਰੇਟ ਕਿਹਾ ਗਾ। 61,000 ਕੋਈ ਫਿਕਸ ਰੇਟ ਨਹੀਂ ਮਾਲਕ ਨੇ ਕਿਹਾ ਸੀ, ਮੌਕੇ ਤੇ ਕਹਿੰਦੇ ਸੀਗੇ ਮਾਲਕ ਵੀ ਬਹਿ ਕੇ ਰੇਟ ਮੁਕਾ ਲਾਂਗੇ। ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਹੀ ਰਹੇ ਹੋ, ਵਧੀਆ ਸੋਹਣੀ ਗੱਡੀ ਹੈ, ਚਿੱਟੇ ਰੰਗ ਦੀ ਹੈ, ਬੰਪਰ ਬੂੰਪਰ ਵਧੀਆ ਪਏ ਨੇ, ਨਾ ਕੋਈ ਐਕਸੀਡੈਂਟਡ ਹੈ ਜੀ। ਮਾਲਕ ਦੀ ਪਰਸਨਲ ਘਰ ਦੀ ਗੱਡੀ ਹੈ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਬਾਕੀ ਤੁਹਾਨੂੰ ਫੋਟੋਆਂ 'ਚ ਸਾਰਾ ਕੁਝ ਆਪਾਂ ਦਿਖਾਈ ਰਹੇ ਹਾਂ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਸ ਗੱਡੀ ਨੂੰ ਤਾਂ ਸ਼੍ਰੀ ਮੁਕਤਸਰ ਸਾਹਿਬ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ ਜੀ। ਜਦੋਂ ਪੂਰੀ ਤਸੱਲੀ ਹੁੰਦੀ ਹੈ, ਜਦੋਂ ਫਿੱਟ ਬੈਠ ਗਈ ਚਾਰੇ ਪਾਸੋਂ ਗੱਡੀ, ਉਹ ਤੋਂ ਬਾਅਦ ਰੇਟ ਬਹਿ ਕੇ ਤੁਸੀਂ ਕਰ ਸਕਦੇ ਹੋ। ਬਾਕੀ ਡਿਮਾਂਡ ਇੱਕ ਵਾਰੀ 61,000 ਰੁਪਇਆ ਮਾਲਕ ਨੇ ਕਿਹਾ ਜੀ। ਤੇ ਨੰਬਰ ਜਿਨ੍ਹਾਂ ਦੀ ਗੱਡੀ ਅਸੀਂ 73408 ਤੇ 70015, ਕਰ ਸਕਦੇ ਹੋ ਗੱਲਬਾਤ।
ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 94659 29488। ਚਾਹੇ ਲਿਖ ਲਓ, ਚਾਹੇ ਨੋਟ ਕਰ ਲਓ, ਚਾਹੇ ਫੋਨ 'ਚ ਸੇਵ ਕਰ ਲਓ। ਜੇ ਤੁਹਾਡੇ ਕੋਲੇ ਵੀ ਕੋਈ ਗੱਡੀ ਜਾਂ ਮੋਟਰਸਾਈਕਲ ਹੈ ਜੀ, ਘਰ, ਕੋਠੀ, ਮਕਾਨ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ ਤੇ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ। ਬਾਕੀ ਚੱਲਦਾ ਹੀ ਰਹਿੰਦਾ ਸੀ ਵਾਰ-ਵਾਰ। ਤੇ ਗੱਲ ਕਰਾਂਗੇ alto ਗੱਡੀ ਦੀ। 2008 ਮਾਡਲ ਗੱਡੀ ਹੈ ਜੀ ਇਹ, 1,20,000 ਰੁਪਏ ਮਾਲਕ ਨੇ ਡਿਮਾਂਡ ਕੀਤੀ ਆ। alto LXI ਹੈ ਜੀ, ਮੋਗੇ ਏਰੀਆ ਚੋਂ ਮਾਲਕ ਨੇ ਆਪਣੇ ਕੋਲੇ ਗੱਡੀ ਭੇਜੀ ਹੈ ਜੀ। ਗੱਡੀ ਦੀਆਂ ਫੋਟੋਆਂ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਗੱਡੀ ਵਧੀਆ ਸੀ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਨਾ ਤਾਂ ਕੋਈ ਕਮੀ ਪੇਸ਼ੀ ਹੈ ਗੱਡੀ 'ਚ, ਨਾ ਕੋਈ ਰੰਗ 'ਚ, ਨਾ ਕੋਈ ਲੱਗੀ ਵੱਜੀ ਹੈ। ਇੱਕ ਵੀ ਇੱਕ ਵਾਰੀ ਡਿਮਾਂਡ ਹੈ, ਘੱਟ ਵੱਧ ਕੀਤਾ ਜਾਊਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਮੋਗੇ ਮਾਲਕ ਦੇ ਘਰੇ ਗੱਡੀ ਖੜੀ ਹੈ, ਘਰ ਦੀ ਮਾਲਕ ਦੀ ਪਰਸਨਲ ਗੱਡੀ ਹੈ ਜੀ। ਤੇ ਨੰਬਰ ਸਕਰੀਨ ਤੇ ਹੈ ਜੀ ਜਿਨ੍ਹਾਂ ਦੀ ਗੱਡੀ ਹੈ, ਮਾਲਕ ਦਾ ਨੰਬਰ 99147 37306। ਕਰੋ ਜੀ ਗੱਲਬਾਤ ਜਿਹੜੀ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ? ਜਿੰਨੀਆਂ ਗੱਡੀਆਂ ਤੁਸੀਂ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜੀ? ਵੀਡੀਓ ਮੁੱਕੀ ਨਹੀਂ ਹੈਗੀ, ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਉਹਦੀ ਵੀ ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਥੱਲੇ ਇੱਕ ਤੁਹਾਨੂੰ ਚਿੱਟੇ ਰੰਗ ਦਾ ਮਿਲਿਆ ਹੋਊਗਾ, ਸਬਸਕ੍ਰਾਈਬ ਉੱਤੇ ਲਿਖਿਆ ਹੋਇਆ। ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਘਰ ਕੋਠੀ ਮਕਾਨ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਸਸਤੀਆਂ ਮਸ਼ੀਨਰੀਆਂ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ ਤੁਹਾਨੂੰ ਮਸ਼ੀਨਰੀਆਂ ਤੇ ਘਰ ਕੋਠੀ ਤੁਹਾਨੂੰ ਵਧੀਆ ਲੱਗੇ ਜੀ। ਤੇ ਗੱਲ ਕਰਾਂਗੇ ਆਪਾਂ ਕੋਠੀ ਦੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਣਿਆ ਤਾਂ ਘਰ ਹੋਇਆ ਸੀ ਪਰ ਕੋਠੀ ਤੋਂ ਘੱਟ ਨਹੀਂ ਹੈਗਾ, ਪੂਰਾ ਵਧੀਆ ਸੀ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ, ਗਲੀ ਤੋਂ ਲੈ ਕੇ ਅੰਦਰ ਬਾਹਰ ਦੀ ਪੂਰੀ ਵੀਡੀਓ ਮਾਲਕ ਨੇ ਬਣਾ ਕੇ ਭੇਜੀ ਹੈ ਤੇ ਸਾਰਾ ਕੁਝ ਇਹਨਾਂ ਨੇ ਦਿਖਾਇਆ ਸੀ। ਕੋਰਨਰ ਘਰ ਹੈ ਜੀ ਇਹ, ਦੋਵੇਂ ਸਾਈਡ ਗਲੀਆਂ ਲੱਗਦੀਆਂ, ਗਲੀਆਂ ਵੀ ਪੂਰੀਆਂ ਖੁੱਲੀਆਂ ਡੁੱਲੀਆਂ ਨੇ ਜੀ, ਇੱਦਾਂ ਦਾ ਕੋਈ ਕੰਮ ਹੈ ਨਹੀਂਗਾ ਵੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ। ਜੇ ਆਪਾਂ ਅੰਦਰ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆਗਾ ਵੀ ਕੁਝ ਕੁ ਚੀਜ਼ਾਂ ਤਾਂ ਪੁਰਾਣੀਆਂ ਨੇ, ਟਾਇਲ ਬੱਤੀ ਵਾਲੀਆਂ ਛੱਤਾਂ ਉਹਨਾਂ ਦੀਆਂ ਮਿਲਣਗੀਆਂ, ਪਰ ਕੰਡੀਸ਼ਨ ਹਰ ਚੀਜ਼ ਦੀ ਆਪਾਂ ਨੂੰ ਵਧੀਆ ਮਿਲੂਗੀ। ਤੇ ਅੱਧੇ ਤੋਂ ਜ਼ਿਆਦਾ ਜਿਹੜਾ ਘਰ ਬਣਿਆ ਹੋਇਆ ਬਿਲਕੁਲ ਨਵਾਂ ਬਣਿਆ ਹੋਇਆ, ਜਿਵੇਂ ਲੋਬੀ ਹੋ ਗਈ, ਦੋ ਕਮਰੇ ਹੋ ਗਏ ਜੀ। ਤੇ ਇੱਕ ਤਾਂ ਬਾਹਰਲੀ ਸਾਈਡ ਰਸੋਈ ਪੁਰਾਣੀ ਹੈ ਜੀ, ਇੱਕ ਰਸੋਈ ਦੇ ਨਾਲ ਕਮਰਾ ਹੈਗਾ ਉਹ ਵੀ ਪੁਰਾਣਾ, ਤੇ ਬਾਥਰੂਮ ਵੀ ਥੋੜ੍ਹਾ ਜਿਹਾ ਪੁਰਾਣਾ ਸੀ, ਜ਼ਿਆਦਾ ਨਹੀਂ ਹੈਗੇ ਸੀ। ਨਾ ਕੋਈ ਮੁਰੰਮਤ ਭਾਲਦੇ ਆ, ਨਾ ਕੋਈ ਕੰਮ ਭਾਲਦੀ ਸੀ, ਹਰ ਕੰਮ ਵਧੀਆ ਗਾ। ਬਸ ਜਿਹੜਾ ਕੁਛ ਹੈਗਾ ਗਾ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਵੀ ਰਿਹਾ ਸੀ ਤੇ ਤੁਹਾਨੂੰ ਆਪਾਂ ਦੱਸ ਵੀ ਰਹੇ ਹਾਂ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਇਹਨਾਂ ਦਾ ਖਾਸ ਜਿਹੜਾ ਏਰੀਆ ਗਾ ਸਲੀਮਪੁਰ ਇਹਨਾਂ ਦਾ ਪਿੰਡ ਹੈ, ਤਹਿਸੀਲ ਅਜਨਾਲਾ ਜੀ। ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। 6 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, 6 ਲੱਖ ਰੁਪਈਆ ਡਿਮਾਂਡ ਹੈ, ਰੇਟ ਕੀਤਾ ਜਾਊਗਾ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਇਸ ਘਰ ਨੂੰ ਤਾਂ ਗੱਲਬਾਤ ਕਰ ਸਕਦੇ ਹੋ ਮਾਲਕ ਨਾਲ 83602 36576 ਕਰ ਸਕਦੇ ਹੋ ਜੀ। ਗੱਲ ਕਰੋ, ਗੱਲਬਾਤ ਕਰਕੇ ਰੇਟ ਮੁਕਾ ਕੇ ਜੀ ਤੇ ਖਰੀਦ ਸਕਦੇ ਹੋ ਜੀ। ਬਾਕੀ ਹਰ ਚੀਜ਼ ਦੀ ਤੁਹਾਨੂੰ ਵੀਡੀਓ ਤੁਹਾਨੂੰ ਆਪਾਂ ਦਿਖਾਈ ਦਿੱਤੀ ਸੀ, ਸਾਰੀਆਂ ਫੋਟੋਆਂ ਤੁਹਾਨੂੰ ਗੱਡੀ ਦੀਆਂ ਦੇਖਣ ਨੂੰ ਮਿਲ ਗਈਆਂ ਸੀ, ਗੱਡੀਆਂ ਦੀ ਜਾਣਕਾਰੀ ਤੁਹਾਨੂੰ ਮੈਂ ਦੇਤੀ ਤੇ ਕੋਠੀ ਦੀ ਪ੍ਰੋਪਰ ਵੀਡੀਓ ਤੁਹਾਨੂੰ ਦਿਖਾਤੀ। ਤੇ ਹੁਣ ਕਮੈਂਟ ਜ਼ਰੂਰ ਕਰ ਦਿਓ ਜੀ, ਆਪ ਦਾ ਇੱਕ ਕੀਮਤੀ ਕਮੈਂਟ ਜ਼ਰੂਰ ਕਰਿਓ ਜੀ ਵਧੀਆ ਜਿਹਾ, ਤੇ ਜ਼ਰੂਰ ਕਮੈਂਟ ਕਰਿਓ। ਤੁਹਾਡੇ ਕਮੈਂਟ ਮੈਂ ਸਾਰੇ ਪੜ੍ਹਦਾ ਵੀ ਹੁੰਦਾ ਸੀ, ਦੇਖਦਾ ਰਹਿੰਦਾ ਸੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਜੀ ਹਰ ਰੋਜ਼ ਹਰ ਵੀਡੀਓ ਨੂੰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੋਈ ਸੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਕਿਸੇ ਵੀ ਪਿੰਡ 'ਚੋਂ, ਸ਼ਹਿਰ 'ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਆਪਣੇ ਕੋਲ ਇੱਕ ਵੀਡੀਓ ਤੇ ਪ੍ਰੋਪਰ ਜਾਣਕਾਰੀ ਜੀ ਤੇ ਸਾਰਾ ਕੁਝ ਆਪਣੇ ਕੋਲ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਸੀ, ਬਸ ਭੇਜ ਦਿਓ, ਐਡ ਆਪਾਂ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਦੇ ਨਾਲ, ਗੱਡੀ ਜਾਂ ਮੋਟਰਸਾਈਕਲ ਦੇ ਨਾਲ ਜੀ। ਤੇ ਉੱਤੇ ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਸੀ, ਇੱਕ ਵਾਰੀ ਚੈੱਕ ਵੀ ਕਰ ਲਓ ਜੀ। ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਹਲੇ ਤੱਕ ਨਹੀਂ ਕੀਤਾ, ਜਰੂਰ ਚੈੱਕ ਕਰਕੇ ਸਬਸਕ੍ਰਾਈਬ ਮਾਰ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜਰੂਰ ਕਰ ਦਿਓ ਤੇ ਮਿਲਦੇ ਹਾਂ ਜੀ।